परिवार में कासण हरियाणा में क्या करे, कासण तो खड़के भी गए, मतलब परिवार है तो रोला चल भी गया भाई, थोड़ा मोटा रोला चलता रहा बस इतनी तो कोशिश।
ਬਿਲਕੁਲ। ਬਿਲਕੁਲ ਜੀ। ਜਿਵੇਂ ਸਾਡੇ ਪੰਜਾਬ 'ਚ ਕਹਿੰਦੇ ਨੇ ਵੀ ਜੇ ਦੋ ਭਾਂਡੇ ਨੇ ਤਾਂ ਉਹ ਖੜਕਣਗੇ।
हाँ हाँ वैसे इदा ही हरियाणा में क्या भाई साहब।
ਅੱਛਾ, ਫਿਰ ਅ, ਤੁਸੀਂ ਉਸ ਤੋਂ ਬਾਅਦ ਕੈਨੇਡਾ ਤੋਂ ਬਾਅਦ ਅਮਰੀਕਾ ਗਏ।
हाँ जी।
ਪਿਛਲੇ ਦਿਨੀ ਕਾਫੀ ਹੋਇਆ, ਬਲਜੀਤ ਸੰਧੂ ਜੀ ਹੋਰਾਂ ਨਾਲ ਤੁਸੀਂ ਖੇਡਣਾ ਸੀ, ਉਹ ਕਹਿੰਦੇ ਵੀ ਅਸੀਂ ਜਿਹੜੀ ਟਿਕਟ ਵੀ ਤੁਹਾਡੀ ਬੜੀ ਮਹਿੰਗੀ ਕਰਵਾਈ, ਪਰ ਤੁਸੀਂ ਜਾ ਕੇ ਉੱਥੇ ਕਿਸੇ ਹੋਰ ਕਲੱਬ ਲਈ ਖੇਡੇ। ਇਹ ਕੀ ਚੱਕਰ ਹੋਇਆ?
ਆ ਚੱਕਰ ਆ ਸੀ ਬਾਈ, ਆਪਾਂ ਲੈ ਰੱਖੇ ਤੇ ਆਪਾਂ ਖੇਡਿਆ ਤੇ ਬਲਜੀਤ ਸੰਧੂ ਵੱਲੋਂ, ਉਹਨਾਂ ਨੇ ਆਪਣਾ ਵੀਜ਼ਾ ਲਵਾਇਆ ਸੀ, ਉਨਕੇ ਵੱਲੋਂ ਖੇਡਿਆ ਸੀ ਆਪਾਂ। ਤਾਂ ਉਹਨੇ ਖੇਡੇ ਆਪਾਂ ਉਨਕੇ ਖੇਡੇ ਤਾਂ ਬਾਈ ਪਿਛਲੇ ਤਿੰਨ ਸਾਲ ਦਾ ਆਪਾਂ ਖੇਡਣ ਲੱਗ ਗਏ ਸੀ, ਕੋਈ ਪ੍ਰੋਬਲਮ ਹੀ ਨਹੀਂ ਸੀ। ਐਤਕੀ ਮੈंने ਪੈਸੇ ਡਲਵਾ ਲਏ ਉਨ ਪੇ ਐਡਵਾਂਸ, ਦਸ ਲੱਖ ਆਪਾਂ ਨੇ ਪੈਸੇ लिए थे ਉਹਨਾਂ ਦੇ। ਮੈਨੂੰ ਲੱਗ ਗਿਆ ਦੋ ਮਹੀਨੇ ਦੋ ਮਹੀਨੇ ਪਹਿਲੇ ਪੈਸੇ ਦੇ ਦੇ ਉਹਨੇ, ਠੀਕ ਹੈ। ਪਰ ਮੇਰੀ ਇੱਕ ਗੱਲ ਆ ਹੋਈ ਸੀ ਉਹਨਾਂ ਨਾਲ ਬਾਈ, ਦੋ ਫੈਡਰੇਸ਼ਨ ਬਣ ਗਈ, ਇੱਕ ਪਾਸੇ ਦੋ ਫੈਡਰੇਸ਼ਨ ਹੈ और एक के रूल है, कौन सी कंट्री में चले जाओ आप रूल है फेडरेशन की भाई।
ਬਿਲਕੁਲ ਜੀ।
तो उरली फेडरेशन वाला में अपनी लाज प्यार थे भाई बंदे भाई, पता है कबड्डी के सारे। तो मैं बोला भाई अगर तुसी मैं परली फेडरेशन में खेडूंगा तो तुसी की करोगे? उनका बैन करांगे, असी खेडण नहीं देना, जिद्दा कनेडा बैन करे हैं इदा ही बैन करांगे। मैं पक्की गल हैगी? ना हाँ पक्की गल हैगी। ते वो गल होगी, मैंने भाई परले पासे में गल कर रहा था, मैं उन्हें नाट गया भाई, मैं भाई एरिया वाला तो मैंने पैसे फड़ रखे एडवांस, आपा बचदे नहीं जुबान तो अगले साल देख लेंगे, ऐतकी तो खेडदे नहीं। मैं उनके पास से खेडा तेरह न खेडा सी शायद पहला टूर्नामेंट में, तेरह न चल गया टूर्नामेंट हो गया, फाइनल मैच सी मेट्रो नाल असी हार गए। हारण तो बाद राजू रुज्जू होनी, राजू था और थे जितने भी प्लेयर थे, मेट्रो वाले थे, प्रमोटर, वे खड़े भाई, कहते मैनू कि चल चलांगे नो असी चले गए परले पासे। मैं कहा बैन करेंगे, नो कहा बैन नहीं करते, नो कहा असी भी तो चले हैगे। उत्थे ही आ गया, फिर बेरी वाले प्रमोटर आ गए, एक दो प्रमोटर आ गया। मैं कहा ये जान लग रहे हो भाई, मैनू जान दो, मैं कल दा टूर्नामेंट हैगा, मैनू भी खेडण दियो। मैं मैनू वापिस तुहाडे में ही आ जाऊंगा, मैनू कल तुहाडा टूर्नामेंट नहीं हैगा, ना दा टूर्नामेंट है दूजी फेडरेशन वाला, मैनू खेडण दियो, ये प्लेयर भी तो चले, मैनू कल्ले नूं क्यों रोक देगे तुसी? ये मंदे ने भी कहंदे तू बैन करांगे इदां करांगे। मैं ठीक है भाई। वे उदों तक भी आई गल कहंदे सी कि असी बैन करना है। मैंने उदों भी आई गल, मैं कहा तुसी बैन नहीं करे ना, फिर तुसी अपनी जुबान तो मुकर के, फिर मैं भी अपनी जुबान तो खड़ खड़दा नहीं, फिर मैं भी चला जाऊंगा।
ਬਿਲਕੁਲ ਜੀ।
उन ते आ गल कही सी मैं, चाहे फोन ला के पूछ लियो, चाहे किद्दां भी आपा ने। तो वो बोले, इन्होंने बोले ठीक है। मैच हो गए भी चौदह नु खेडे सारे प्लेयर। मैं कहा हाँ भाई, मैं हुण दसो की करना हैगा तुसी? इन्होंने कहा भाई ਮੈਚ ਹੋਣੇ ਨਹੀਂ ਇਸ ਟੀਮ ਬਗੈਰ ਨੂੰ, ਕੋਈ ਇੱਕ ਕਿਹੜਾ ਟੀਮ ਹੈਗੀ ਮੈਟਰੋ ਦੀ, ਨੂੰ ਕੋਈ ਟੀਮ ਤੋਂ ਬਗੈਰ ਫੈਡਰੇਸ਼ਨ ਚੱਲਣੀ ਨਹੀਂ, ਟੂਰਨਾਮੈਂਟ ਕੈਂਸਲ ਕਰਾ ਦੇਂਗੇ ਜਿਨ੍ਹਾਂ ਦੇ ਟੂਰਨਾਮੈਂਟ ਰੱਖੇਗੀ। ਮੈਂ ਫਿਰ ਮੇਰੇ ਇਕੱਲੇ ਦਾ ਨੁਕਸਾਨ ਕਿਉਂ ਕਰਾਇਆ ਬਾਈ ਤੁਸੀਂ? ਮੈਂ ਮੈਨੂੰ ਵੀ ਦੱਸ ਦਿਓ, ਮੈਂ ਵੀ ਖੇਡਾਂਗਾ, ਮੈਂ ਤੁਹਾਨੂੰ ਆਖਣੇ ਲੱਗ ਰਿਹਾ ਸੀ ਪਹਿਲੇ। ਬਸ ਆਹੀ ਗੱਲ ਹੈ। ਫਿਰ ਬਾਅਦ ਵਿੱਚ ਚਲਦਾ ਚਲਦਾ ਉਹ ਲਾਈਵ ਆ ਗਏ ਬਾਈ, ਵੀਜ਼ਾ ਸਾਨੂੰ ਵੀਜ਼ਾ ਤਾਂ ਸਾਰੇ ਇੱਕ ਪਲੇਅਰ का लग रहा है ਵੀਜ਼ਾ ਵੀਜ਼ਾ ਲਵਾਇਆ। ਫਿਰ ਵੀਜ਼ਾ ਕੇ ਮੇਰਾ ਫ੍ਰੀ में ਲਵਾਇਆ, ਮੇਰੀ ਗੇਮ ਥੀ, ਮੇਰੀ ਪਰਫਾਰਮੈਂਸ ਥੀ, ਤਾਂ ਹੀ ਤਾਂ ਲਵਾਇਆ ਕਿ ਮੇਰੇ ਘਰੇ ਬੈਠੇ ਵੀਜ਼ਾ ਥੋੜੀ ਲਵਾਇਆ।
ਬਿਲਕੁਲ ਜੀ,
ਇੱਕ ਉਹ ਟਿਕਟ ਦੀ ਕਹਿੰਦੇ ਸੀ, ਟਿਕਟ ਦੇ ਬਾਈ दस लाख रुपए ले रखे थे, दस लाख में जितने एक टूर्नामेंट के मैंने काट के बाकी उनके मोड़ दिए थे।
ਬਿਲਕੁਲ ਜੀ,
ਟਿਕਟ ਦੀ ਕਹਿੰਦੇ ਸੀ, ਟਿਕਟ ਬਾਈ ਮੇਰੀ ਮੈਂ ਮੰਨਦਾ ਹੈ ਮੇਰੀ ਬਿਜ਼ਨਸ ਕਲਾਸ ਕਰਾਈ ਉਹਨੇ, ਮੇਰੀ ਇਕੱਲੇ ਦੀ ਕਿਉਂ ਬਿਜ਼ਨਸ ਕਲਾਸ ਕਰਾਈ? ਔਰ ਹੋਰ ਵੀ ਪਲੇਅਰ ਹੈਗੇ, ਉਹਨਾਂ ਦੀ ਕਿਉਂ ਨਹੀਂ ਕਰਾਈ ਉਹਨਾਂ ਨੇ?
ਬਿਲਕੁਲ ਜੀ।
ਆਪਣਾ ਕੰਮ ਕਰਕੇ ਦਿਉ ਤਾਂ ਹੀ ਤਾਂ ਮੇਰੀ ਬਿਜ਼ਨਸ ਕਲਾਸ ਕਰਾਈ ਹੈਗੀ ਟਿਕਟ।
ਜੋ ਵਿਕਦਾ ਉਹ ਦਿਸਦਾ ਹੈ।
ਚੜ੍ਹਦੇ ਸੂਰਜ ਨੂੰ ਸਲਾਮ ਹੈਗੇ ਸਾਰੇ, ਕੋਈ ਨਹੀਂ ਬਾਅਦ ਵਿੱਚ ਕੋਈ ਨਹੀਂ ਪੁੱਛਦਾ।
ਚੜ੍ਹਦੇ ਸੂਰਜ ਨੂੰ।
ਇਹ ਬੇਰੀ ਵਾਲੇ ਇਦਾਂ ਪੁੱਛਣ ਵਾਲੇ ਸੀ ਇਹਨੂੰ ਕਹਿੰਦੇ ਬਈ ਅਸੀਂ ਛੱਡਦੇ ਨਹੀਂ। ਪਾਲਾ, ਖੁਸ਼ੀ, ਪਾਲੀ, ਫਤਿਹਗੜ੍ਹ, ਛੰਨਾ, ਕਿੰਨੇ ਪਲੇਅਰ ਦੱਸਾਂ ਜੋ ਛੱਡੇ ਹੋਏ ਦੂਜੀ ਫੈਡਰੇਸ਼ਨ में ਹੈਗੇ, ਵੇ ਕਿਉਂ ਛੱਡੇ? ਇਹ ਕ- ਕਹਿੰਦੇ ਹੈਗੇ ਅਸੀਂ ਜੁੜਦੇ ਹੈਗੇ ਨਾਲ। ਇੱਕ ਪਲੇਅਰ ਹੈਗਾ ਸੁਲਤਾਨ, ਸੁਲਤਾਨ ਉਹ ਵੀ ਹੱਲੇ ਵਧੀਆ ਖੇਡਦਾ ਹੈ, ਵਧੀਆ ਪਰਫਾਰਮੈਂਸ ਦਿੰਦਾ ਹੈਗਾ, ਉੱਪਰ ਹੈਗਾ ਹੱਲੇ।
ਟੌਪਰ। ਬਿਲਕੁਲ ਜੀ।
ਉਹ ਉਹ ਹੈਗਾ ਉਹਨਾਂ ਨਾਲ ਇੱਕ ਦੁੱਲਾ ਹੈਗਾ, ਦੋ ਪਲੇਅਰ। ਬਾਕੀ ਹੋਰ ਪਲੇਅਰ ਕਿੱਥੇ ਹੈਗੇ? ਕੌਣ ਹੈਗਾ ਹੋਰ ਪਲੇਅਰ ਉਹਨਾਂ ਕੋਲੇ ਜੋ ਪੁਰਾਣਾ ਖੇਡਿਆ ਹੈਗਾ ਉਹਨਾਂ ਨਾਲ? ਉਹ ਕਹਿੰਦੇ ਬਈ ਅਸੀਂ ਛੱਡਦੇ ਨਹੀਂ ਪੁਰਾਣੇ ਪਲੇਅਰ ਨੂੰ, ਅਸੀਂ ਪਲੇਅਰ ਦੇ ਨਾਲ ਖੜਦੇ ਹੈਗੇ। ਕੌਣ ਪਲੇਅਰ ਹੈਗਾ ਜੋ ਉਹਨਾਂ ਨਾਲ ਹੈਗਾ? ਪਾਲੀ ਦਾ, ਪਾਲੀ ਪੁਰਾਣਾ ਪਲੇਅਰ ਹੈਗਾ, ਕਾਫੀ ਟਾਈਮ ਹੋ ਗਿਆ, ਪੂਰਾ ਤਗੜਾ ਰਿਹਾ ਹੈ, ਅੱਜ ਦੂਜੀ ਫੈਡਰੇਸ਼ਨ में ਹੈਗਾ। ਖੁਸ਼ੀ ਦੂਜੀ ਫੈਡਰੇਸ਼ਨ में ਹੈਗਾ, ਪਾਲਾ ਦੂਜੀ ਫੈਡਰੇਸ਼ਨ में ਹੈਗਾ। ਹੋਰ ਕੌਣ ਖੇਡੇ? ਔਰ ਕਿੰਨੇ ਪਲੇਅਰ ਖੇਡੇ ਹੈਗੇ, ਸਾਰੇ ਦੂਜੀ ਫੈਡਰੇਸ਼ਨ में ਕਿਉਂ ਖੜੇ ਹੈ? ਕੁਛ ਨਾ ਕੁਛ ਤਾਂ ਪ੍ਰੋਬਲਮ ਪਾਓਗੀ ਉਸਤਾਦ।
ਬਿਲਕੁਲ ਜੀ। ਭਲਵਾਨ ਜੀ, ਤੁਸੀਂ ਫਿਰ ਇਸ ਗੱਲ ਨੂੰ ਸਮਝ ਗਏ ਹੋ ਵੀ ਜਿੰਨਾ ਚਿਰ ਬੰਦਾ ਤਕੜਾ ਹੈ ਓਨਾ ਚਿਰ ਹੀ ਉਹਦਾ ਮੁੱਲ ਹੈ। ਇਸ ਕਰਕੇ ਹੀ ਕਹਿੰਦੇ ਨੇ ਵੀ ਸ਼ੀਲੂ ਦਾ ਜਿਹੜਾ ਮੁੱਲ ਹੈ ਜਾਂ ਸ਼ੀਲੂ ਦੀ ਜਿਹੜੀ ਗੱਲਬਾਤ ਹੈ ਉਹ ਸਾਰਿਆਂ ਤੋਂ ਅਲੱਗ ਹੈ। ਇਹੀ ਚੱਕਰ ਹੈਗਾ ਤੁਹਾਡਾ?
ਬਸ ਬਈ ਆਪਣਾ ਉਸਤਾਦ, ਆਪਾਂ ਕਿਸੇ ਦੇ ਸਿਰ ਤੇ ਨਹੀਂ ਹੈਗੇ, ਆਪਾਂ ਹੈਗੇ ਆਪਣੇ ਮਾਂ ਪਿਓ ਦੇ ਸਿਰ ਦੇ ਉੱਪਰ ਵਾਲੇ ਦੇ ਸਿਰ ਤੇ।
ਬਿਲਕੁਲ।
ਨਾ ਤਾਂ ਮੈਂ ਜਦੋਂ ਮਾੜਾ ਸੀ ਉਦੋਂ ਮੈਨੂੰ ਕੋਈ ਬੰਦਾ ਨਹੀਂ ਆਇਆ ਬਾਈ ਘੀ ਖਾ ਤੂੰ, ਦੂਧ ਪਿਓ ਬਈ, ਪ੍ਰੈਕਟਿਸ ਕਰ ਬਾਈ, ਤੈਨੂੰ ਤਗੜਾ ਕਰਾਂਗੇ। ਉਦੋਂ ਮੈਨੂੰ ਕੋਈ ਕੋਈ ਨਹੀਂ ਪੁੱਛਦਾ ਸੀ, ਨਾ ਤਾਂ ਕਿਸੇ ਨੇ ਵੀ ਨਹੀਂ ਪੁੱਛਦਾ ਕੋਈ।
ਮੈਨੂੰ ਮੈਨੂੰ ਇਹ ਕਿਸੇ ਨੂੰ ਵੀ ਨਹੀਂ ਪੁੱਛਦਾ ਕੋਈ। ਬੰਦਾ ਤਾਂ
ਤਗੜਾ ਹੋਇਆ ਜਬ ਨਾ ਦਿਖੇ ਬੰਦੇ ਦਾ ਕੋ ਆਪਣਾ ਕੰਮ ਕਰਕੇ ਦਿਖਾ, ਉਦੋਂ ਹੀ ਪੁੱਛੇ। ਫਿਰ ਉਦੋਂ ਬੰਦਾ ਆਪਣਾ ਮੁੱਲ ਨਹੀਂ ਮੰਗੇਗਾ ਤਾਂ ਹੋਰ ਕਦੋਂ ਮੰਗੇਗਾ? ਫਿਰ ਚੋਟ ਲੱਗੇ ਬਾਅਦ ਫਿਰ ਕੋਈ ਪੁੱਛਦਾ ਨਹੀਂ ਬਾਈ, ਚੋਟ ਲੱਗੇ ਪਾਛੇ ਬੰਦੇ ਦਾ ਸਹਾਰਾ ਬਣੇ, ਕੋਈ ਕਿਸੇ ਨੇ ਨਹੀਂ ਪੁੱਛਦਾ ਭਾਈ ਸਾਹਿਬ।
ਬਿਲਕੁਲ ਮੰਗਣਾ ਚਾਹੀਦਾ।
ਸਾਰੇ ਵੀਰ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਧੰਨਵਾਦ।